ਇੱਧਰ ਗਲੀਆਂ ਸਾਡੇ ਪਿੰਡ ਨੂੰ ਖੁੱਲ੍ਹੀਆਂ ਨੇ, ਪਿੱਛੇ ਸੀਗੀਆਂ ਟਾਈਟ ਟਾਈਟ ਗਲੀਆਂ। ਆਹ ਹੋਣੀ ਦੁਕਾਨ, ਆਹ ਦੁਕਾਨ ਕੱਢੀ।
ਇਹ ਵੱਖੋ ਵੱਖ ਹੁੰਦੀਆਂ ਸੀ ਇੰਨੀਆਂ।
ਨਹੀਂ, ਨਹੀਂ, ਉੱਥੇ ਵੱਖਰੀਆਂ ਹੁੰਦੀਆਂ ਸੀ ਉੱਤੇ ਤੇ ਹੁਣ ਵੀ ਤੇ ਵੱਖਰੀ ਆ। ਆਹ ਇਹਨਾਂ ਦੀ ਆ ਦੁਕਾਨ, ਪਤਾ ਹੀ ਐ ਇਹਦੀ ਉਹਨੇ ਨੇ ਆਪਾਂ।
ਚੁੱਪ ਕਰਕੇ ਲੰਘ ਰਹੀਏ ਤੇ ਉਹ ਇਹਦਾ ਬਬਲੂ ਦਾ ਘਰ।
ਕਿਹੜਾ? ਆਹ ਜਿਹੜਾ ਸਾਹਮਣੇ? ਚਲੋ, ਪੁਰਾਣੇ ਘਰਾਂ ਦੀ ਤੇ ਹੈ ਨੀ ਗੀ ਪਹਿਚਾਣ ਸਾਨੂੰ। ਸਾਗ ਨਹੀਂ ਵੇਂਹਦੇ? ਸਾਗ ਮਾਸੀ ਜੀ, ਸਾਗ ਵੇਖੋ। ਇਹ ਅਲੱਗ ਅਲੱਗ ਲੱਗਾ ਆਪਣਾ ਆਪਣਾ ਸਾਰਿਆਂ ਦਾ। ਆਹਾ, ਪਪੀਤੇ ਵੀ।
ਆਪਣਾ ਉਹ ਗਾੜੀ।
ਬੈਂਗਣ ਵੇਖੋ ਲੱਗੇ।
ਬੀਰੋ ਦੀ ਹਵੇਲੀ ਆ।
ਇਹ ਬੈਂਗਣ ਲੱਗੇ, ਬੈਂਗਣ ਤੇ ਵੇਖੋ ਕਿੱਡੇ ਸੋਹਣੇ ਲੱਗੇ। ਬੈਂਗਣ। ਐਵੇਂ ਲਾ ਲਈਏ ਬੈਂਗਣ ਕਿਸੇ ਦੇ।
ਇੱਧਰ ਬੀਰੋ ਮਾਂ ਸੰਤੀ ਦਾ।
ਆਹੋ, ਨਹੀਂ ਆਂਦੀ। ਅੱਛਾ, ਆਹ ਵਾਲੀ ਗਲੀ। ਹਾਏ ਤੇ ਮਾਸੀ ਪੁਰਾਣਾ ਨਲਕਾ ਹੈਗਾ ਈ ਉਹ। ਪੁਰਾਣਾ ਨਲਕਾ।
ਵੀਡੀਓ ਬਣਾ ਲਈ ਸਾਰੀਆਂ।
ਆਹੋ। ਮਾਸੀ, ਇਹ ਨਲਕਾ ਤੁਹਾਡੇ ਹੀ ਵਾਰੇ ਪੈਰੇ ਦਾ ਵਾ? ਸੱਚੀ? ਨਹੀਂ, ਆਹ ਕਿੱਥੇ, ਵੇਖ ਤੇ ਸਹੀ ਕਿੰਨਾ ਪਾਣੀ ਲੱਗ ਗਿਆ ਇਹਨੂੰ ਤੇ ਮੂਲੀਆਂ ਮਾਲੀਆਂ ਨੂੰ।
ਪਾਣੀ ਬੰਦ ਕਰੋ, ਕਿੱਥੋਂ ਚਲਾਇਆ ਇਹਨਾਂ ਨੇ? ਆਹ ਟੂਟੀ ਲੱਗੀ, ਕੋਈ ਚਲਾ ਗਿਆ ਤੇ ਪਾਣੀ
ਆਵੇ ਤਾਈ ਤੇਜੋ ਦਾ ਘਰ।
ਇਹ ਥਾਂ ਕਿਹਦੇ ਕੋਲ ਮਾਸੀ?
ਇਹ ਉਹਨਾਂ ਪਤਾ ਨਹੀਂ ਕਿਹਨੇ ਲਿਆ ਲੂਆ ਆ। ਪੁਰਾਣਾ ਕਿੰਨਾ ਨਲਕਾ।
ਨਲਕਾ।
ਬੀਰੋ ਕਾ ਨਲਕਾ, ਤਾਈ ਤੇਜੋ ਕਾ ਨਲਕਾ ਨਹੀਂ ਤਾਂ?
ਹਾਂ।
ਆਵੇ ਨਲਕਾ।
ਇਹ ਕਿੰਨੇ ਸਾਲ ਮਾਸੀ ਜੀ ਪੁਰਾਣਾ ਹੋਊਗਾ?
ਬਹੁਤ ਸਾਲ ਪੁਰਾਣਾ।
ਫਿਰ ਵੀ?
ਹੋ ਗਿਆ 100 ਕੁ ਸਾਲ ਪੁਰਾਣਾ ਕਿ।
100 ਸਾਲ ਕਿੱਥੇ ਮਾਸੀ? ਅਸੀਂ ਤੇ
ਤੁਸੀਂ ਤੇ ਹੈਗੀਆਂ ਸੀ ਅਜੇ, ਤੁਸੀਂ ਤੇ।
ਅਸੀਂ ਤੇ 50 ਸਾਲ ਦੇ, 65 ਦੇ ਹੁਣ, ਦੂਜੇ 55 56 ਸਾਲ ਦੀਆਂ ਵਾਂ ਤੇ।
ਉਹ ਤੋਂ ਪਹਿਲਾਂ ਦੇ ਆ।
ਪਹਿਲਾਂ ਦੇ ਆ ਇਹ।
ਮਤਲਬ 60-65 ਸਾਲ ਦੇ ਆ। ਆਹਾ, ਨਲਕਾ।
ਪਹਿਲਾਂ ਦੇ ਨਲਕੇ 15।
ਮੂਲੀ। ਆਏ, ਹੋਈਆਂ ਈ ਓ। ਖਲੋ ਤੇ ਜਾ, ਟਰਾਈ ਕਰਦੇ ਆ। ਆਹੋ ਯਾਰ, ਸੱਚੀ, ਅਜੇ ਹੋਈਆਂ ਹੀ ਨਹੀਂ। ਪੁੱਟ ਕੇ ਖਾਣ ਦਾ ਜਿਹੜਾ ਮਜ਼ਾ ਸੀ ਨਾ। ਪੁੱਟਣਾ ਨਹੀਂ, ਫੋਟੋ ਖਿੱਚਣੀ ਸੀ। ਆ ਲਓ, ਆਪਣੇ ਕੇ ਪੁਰਾਣੇ ਘਰ ਚ ਆਪਾਂ ਵੜ ਗਏ ਹੋਏ ਆ। ਅੱਛਾ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਤੁਸੀਂ ਬੁੱਢੇ ਆ ਗਿਆ, ਮਾਮੀ ਪ੍ਰੀਤੋ ਜੀ ਉਦਾਂ ਦੀ ਉਦਾਂ ਹੀ।
ਆਹੋ, ਸਤਿ ਸ੍ਰੀ ਅਕਾਲ ਮਾਮੀ।
ਸਤਿ ਸ੍ਰੀ ਅਕਾਲ।
ਕਿੱਦਾਂ ਜੇ?
ਵਧੀਆ, ਵਧੀਆ।
ਹੋੜਦੀਆਂ ਮੱਛੀਆਂ ਪਾਣੀ ਚੋਂ।
ਬੈਠੋ।
ਕਿੰਨੇ ਸਾਲਾਂ ਬਾਅਦ ਆਏ ਆਪਾਂ।
ਨਾਗੋ ਦੀ ਕੁੜੀ ਆ। ਹੋਰ ਲਿਆ ਕੁੜੀਆਂ ਨਹੀਂ ਨਾਲ। ਹਾਏ, ਵਾਦਾ ਪਹਿਲਾਂ ਵਾਲੇ ਇਹਨਾਂ ਦੇ, ਉਹ ਢਾਏ ਆ।
ਨਹੀਂ ਤੇ ਗਾੜੀ ਘਰ ਬਣਾ ਲਿਆ ਨਵੇਂ ਥਾਂ ਆ ਨਾ, ਗਾੜੀ ਜਿਹੜਾ ਥਾਂ ਸੀਗਾ ਪਿੱਛੇ ਤੇ ਆਈ ਮੂਲੀਆਂ। ਨਹੀਂ, ਇਹ ਤੇ ਮੈਨੂੰ ਲੱਗਦਾ ਪੱਕ ਹੀ ਗਈਆਂ।
ਨਹੀਂ, ਆ ਰਾਣੇ ਹੋਣੀ ਲਾਗੇ, ਲਾਡੀ ਹੋਣੀ।
ਰਾਣੇ ਕਾ ਘਰ ਤੇ ਉਹੀ ਆ। ਉਹੀ ਆ ਨਾ, ਕਿਉਂਕਿ ਰਹਿੰਦੇ ਨਹੀਂ ਨਾ। ਅੱਛਾ।
ਆ ਲੈ ਮੂਲੀ ਖਾਈਏ, ਬਾਕੀ ਕੰਮ ਬਾਅਦ ਚ ਕਰਾਂਗੇ।
ਰਹਿੰਦੇ ਨਹੀਂ। ਸਾਗ ਇੱਕ ਗੰਦਲ।
ਆਹੋ, ਨਹੀਂ ਕੱਦੂ ਲੱਗੇ ਈ ਮਾਂ।
ਕੱਦੂ ਵੀ ਲੱਗਾ ਈ।
ਆ ਚਾਚੀ ਦਾ ਦਿਲ ਦੀ ਪੁਸ਼ਟੀ ਕਮਰਾ।
ਆਹੋ। ਅੱਛਾ। ਵੇਖਣ ਡਿਆ। ਇਹ ਅੱਲਾਂ ਆਂਹਦੇ ਹੁੰਦੇ ਇਹਨਾਂ ਨੂੰ। ਹੈਂ?
ਮਾਫੀ ਨੂੰ ਦੀ ਕੰਧ।
ਹਲਦੀ। ਅੱਛਾ। ਕਿੰਨੀਆਂ ਕਿੰਨੀਆਂ ਪੁਰਾਣੀਆਂ ਕੰਧਾਂ। ਸ਼ਲਗਮ ਤੇ ਵੇਖੋ ਕਿੰਨੇ ਵਿਰਲੇ ਵਿਰਲੇ ਦੋ ਚਾਰ ਲੱਗੇ। ਇੱਥੇ ਲੋਅ ਬਣਾਈ ਇਹਨਾਂ ਨੇ। ਉੱਥੇ ਤੇ ਮਾਮੀ ਦੀਵਾ ਜਗਾਉਂਦੀ ਹੁੰਦੀ ਸੀ ਸ਼ੁਰੂ ਤੋਂ।
ਉਹੀ ਆ ਕੇ।
ਤੇ ਹੁਣ ਜਗਾਉਂਦੇ ਹੀ ਨਹੀਂ ਬਸ। ਟੀਨਾਂ ਤੇ ਪਾ ਲਈਆਂ ਓਦਾਂ।
ਆ ਚਾਚੀ ਆ ਉਦੋਂ ਦੀ ਕਰਨੀ ਫਿਰੀ ਆ।
ਲਾਈਟਰ ਨਹੀਂ ਆ, ਉਹ ਰੈਗੂਲੇਟਰ ਜਿਹਾ ਉਹਦਾ।
ਭੈਣਾ, ਕੰਧਾਂ ਉਦੋਂ ਦੀਆਂ ਹੀ
ਆ। ਸਾਈਕਲ ਚਲਾ ਨੀ ਗੁਰਜੋਤ, ਉਹ ਸਾਈਕਲ ਪਏ ਚਲਾ।
ਆ ਲੋ ਜੀ, ਇਹਨਾਂ ਨੇ ਕਿਤੇ ਹਟਣਾ ਏ ਸਾਈਕਲ ਚਲਾਉਣੋਂ, ਲੱਭ ਗਿਆ ਈ ਉਹ ਬਸ। ਹਾਏ, ਕੱਦੂ ਹੀ ਕੱਦੂ ਹੋਈ ਪਈ ਆ। ਦੇਖੋ ਕਿੰਨੇ ਕੱਦੂ ਉੱਗ ਜਾਣੇ ਹਨਾ, ਮਤਲਬ ਉੱਗ ਨਹੀਂ ਜਾਣੇ, ਲੱਗ ਜਾਣੇ ਆ।
ਪੁਰਾਣੀ ਆਪਣੇ ਚੁਗਦਿਆਂ ਦੀ।
ਆਹੋ।
ਹਾਂ, ਇਹ ਪੁਰਾਣੀ ਆ। ਪੁਰਾਣੀ ਕੰਧ ਵਾ।
ਪੁਰਾਣੀ ਕੰਧ ਆ। ਵੇਖ ਲੋ ਕਿਤੇ ਪੁਰਾਣੀਆਂ ਇੱਟਾਂ ਖਰਾਬ ਹੁੰਦੀਆਂ ਸੀ ਕਿਤੇ, ਪੁਰਾਣੀਆਂ ਕੰਧਾਂ। ਚੋਰੀ ਦੀਆਂ ਮੂਲੀਆਂ ਧੋ ਲਈਏ ਹੁਣ।
ਚੋਰੀ ਨਹੀਂ ਕੀਤੀਆਂ। ਧੋਵਾਂ ਮੈਂ?
ਧੋ, ਹਾਂ, ਧੋ ਦੋ। ਇੱਕ ਇੱਕ ਖਾ ਲੈਨੇ ਆਪਾਂ ਹਨਾ। ਬਸ, ਚਲੋ।